ਇਹ ਜਨਮ ਦਿਨ ਜੀ ਸਾਈਂ ਜਗੀਰ ਸ਼ਾਹ ਜੀ ਦਾ ਪਿੰਡ ਨੂਰਪੁਰ ਬੇਟ ਵਿਖੇ ਅ, ਆਪਣੇ ਫੀਨੇ ਸ਼ਾਹ ਜੀ ਦੀ ਜਗ੍ਹਾ ਆ, ਉੱਥੇ ਮਨਾ ਰਹੇ ਹਾਂ ਜੀ ਉਹਨਾਂ ਦਾ ਅੱਜ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਜੀ, ਤੇ ਨਾਲੇ ਨਵੇਂ ਸਾਲ ਦੀਆਂ ਸਾਰੀ ਸੰਗਤ ਨੂੰ, ਸਾਰਿਆਂ ਨੂੰ, ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੇ ਸੰਗਤਾਂ ਕਿੱਥੋਂ ਕਿੱਥੋਂ ਸਰ ਆਈਆਂ ਤੇ ਕਿ- ਕਿੰਨੀ ਦੇਰ ਤੋਂ ਤੁਸੀਂ ਤੁਸੀਂ ਵੀ ਇੱਥੇ ਆ ਰਹੇ ਹੋ?
ਇਹ ਤਾਂ ਸਾਡਾ ਜਨਮ ਹੀ ਇੱਥੋਂ ਦਾ ਹੋਇਆ ਹੋਇਆ ਜੀ, ਤਾਂ ਬਹੁਤ ਟਾਈਮ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਜੀ, ਆਸੇ-ਪਾਸੇ ਪਿੰਡਾਂ ਤੋਂ ਦੂਰੋਂ, ਸਾਰੇ ਲੁਧਿਆਣੇ ਤੋਂ ਜੀ, ਲੁਧਿਆਣੇ ਦੇ ਬਾਹਰਲੇ ਪਿੰਡਾਂ ਤੋਂ ਵੀ ਬਹੁਤ ਦੂਰੋਂ ਦੂਰੋਂ ਆਉਂਦੇ ਆ।
ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ?
ਹਾਂਜੀ ਹਾਂਜੀ, ਬਿਲਕੁਲ ਜੀ, ਸਾਰਿਆਂ ਦੀਆਂ ਪੂਰੀਆਂ ਹੁੰਦੀਆਂ ਮਨੋਕਾਮਨਾਵਾਂ ਜੀ।
ਮੇਰਾ ਨਾਮ ਮਨੋਹਰ ਲਾਲ ਆ। ਅਸੀਂ ਬਾਬਾ ਜੀ ਦੇ ਇੱਥੇ ਆਉਂਦੇ ਹਾਂ ਦਰਬਾਰ ਤੇ ਜੀ, ਮੱਥਾ ਟੇਕਣ ਆਉਂਦੇ ਹਾਂ। ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਬਾਬਾ ਜੀ ਨੂੰ ਜਿੰਨੀ ਸੰਗਤ ਆਉਂਦੀ, ਸਭ ਨੂੰ ਮੁਬਾਰਕਾਂ ਜੀ ਨਵੇਂ ਸਾਲ ਦੀਆਂ। ਹਾਂ, ਜੋ ਵੀ ਸੰਗਤ ਇੱਥੇ ਆਉਂਦੀ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ।
ਕਿੰਨੇ ਕੁ ਸਮੇਂ ਤੋਂ ਤੁਸੀਂ ਇੱਥੇ ਆ ਰਹੇ ਹੋ?
ਮੈਨੂੰ ਜੀ ਬਾਰਾਂ ਤੇਰਾਂ ਸਾਲ ਹੋ ਗਏ ਜੀ।
ਤੇ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਦੇਣਾ ਚਾਹੁੰਦੇ ਜੀ, ਦਰਬਾਰ ਤੇ ਜਿਹੜਾ ਵੀ ਬੰਦਾ ਆਉਂਦਾ ਖਾਲੀ ਨਹੀਂ ਜਾਂਦਾ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਇਹ ਪਿੰਡ ਨੂਰਪੁਰ ਬੇਟ ਵਿਖੇ ਇੱਕ ਤਾਂ ਨਵੇਂ ਸਾਲ ਦੀ ਆਮਦ ਦੇ ਵਿੱਚ ਇੱਕ ਸਾਈਂ ਜਗੀਰ ਸ਼ਾਹ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ। ਇੱਥੇ ਸੰਗਤਾਂ ਤਕਰੀਬਨ ਪੂਰੇ ਪੰਜਾਬ ਤੋਂ ਹੀ ਦੂਰੋਂ ਦੂਰੋਂ ਸੰਗਤਾਂ ਇੱਥੇ ਆਉਂਦੀਆਂ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਤੇ ਇਹ ਸਾਡੇ ਸਰਪੰਚ ਨੇ ਮੌਜੂਦਾ ਗੁਰਪ੍ਰੀਤ ਸਿੰਘ ਢੇਸੀ, ਤੇ ਇਹਨਾਂ ਦਾ ਵੀ ਜਨਮ ਇੱਥੋਂ ਆ, ਮੇਰਾ ਵੀ ਜਨਮ ਸਾਡਾ ਇੱਥੋਂ ਦਾ ਹੀ ਆ। ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਤੇ ਅਸੀਂ ਪ੍ਰਬੰਧਕ ਕਮੇਟੀ ਨੇ ਚਾਹ ਪਕੌੜਾ ਦਾ ਲੰਗਰ ਦਾ ਪ੍ਰਬੰਧ ਕੀਤਾ ਹੈ ਸੰਗਤਾਂ ਵਾਸਤੇ, ਤੇ ਨਾਲ ਉਸ ਤੋਂ ਬਾਅਦ ਪ੍ਰਸ਼ਾਦੇ ਦਾ ਪ੍ਰਬੰਧ ਆ ਜੀ। ਤੇ ਸਾਲਾਨਾ ਜੋੜ ਮੇਲਾ ਵੀ ਕਰਾਇਆ ਜਾਂਦਾ, ਜਿਹੜਾ ਹਰ ਸਾਲ ਕਰਾਇਆ ਜਾਂਦਾ, ਤੇ ਉਦੋਂ ਵੀ ਦੋ ਦਿਨ ਦਾ ਮੇਲਾ ਹੁੰਦਾ ਵਾ ਇੱਥੇ। ਤੇ ਇਸੇ ਤਰ੍ਹਾਂ ਸੰਗਤਾਂ ਆਉਂਦੀਆਂ ਨੇ ਤੇ ਸਾਈਂ ਜੀ ਦਾ ਆਸ਼ੀਰਵਾਦ ਲੈ ਕੇ ਚਲੇ ਜਾਂਦੀਆਂ ਨੇ।